ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਵਿੱਤਰ 350 ਸਾਲਾਂ ਸ਼ਹੀਦੀ ਦਿਵਸ ਨੂੰ ਦੀ ਯਾਦ ਦੇ ਵਿੱਚ punjab ਸਰਕਾਰ ਵੱਲੋਂ ਲਾਈਟ ਐਂਡ ਸਾਊਂਡ ਸ਼ੋਅ PAU ਦੇ ਵਿੱਚ ਕਰਾਇਆ ਜਾ ਰਿਹਾ ਹੈ ਔਰ ਮੇਰੀ ਸਾਰੀ ਸੰਗਤਾਂ ਨੂੰ, ਸਾਰੇ ludhiana ਵਾਸੀਆਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਉੱਥੇ ਪਹੁੰਚ ਕੇ ਤੇ ਗੁਰੂਆਂ ਦੀ ਔਰ ਉਹਨਾਂ ਵੱਲੋਂ ਦਿੱਤੀ ਸਿੱਖਿਆ ਨੂੰ ਜਿਹੜਾ ਆ ਕੇ ਉਹਨਾਂ ਦੀ ਸ਼ਹੀਦੀ ਨੂੰ ਯਾਦ ਕਰੀਏ। ਉੱਥੇ ਆ ਕੇ ਲਾਈਟ ਐਂਡ ਸਾਊਂਡ ਸ਼ੋਅ ਜਿਹੜਾ ਕਰਾਇਆ ਜਾ ਰਿਹਾ ਹੈ, ਉਹਨੂੰ ਤੁਸੀਂ ਆ ਕੇ ਜ਼ਰੂਰ ਉੱਥੇ ਆਪਣਾ ਹਿੱਸਾ ਪਾਓ ਤੇ ਉਹਦੇ ਪਾਰਟਿਸਿਪੇਟ ਕਰੋ। PAU ਦੇ ਵਿੱਚ ਹੋ ਰਿਹਾ, punjab ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਕੱਲ੍ਹ ਹੋ ਰਿਹਾ 14 ਨਵੰਬਰ ਨੂੰ ਤੇ ਸ਼ਾਮ 5:30 ਵਜੇ ਉੱਥੇ ਸ਼ੁਰੂ ਹੋ ਜਾਊਗਾ ਤੇ ਆਪਣੀ ਆਪਣੀ ਸੀਟਾਂ 5:30 ਵਜੇ ਲੈ ਲਓ ਤੇ ਇਹ ਪ੍ਰੋਗਰਾਮ ਜਿਹੜਾ ਹੈਗਾ ਫਿਰ ਉਸ ਤੋਂ ਬਾਅਦ ਸ਼ੁਰੂ ਹੋਊਗਾ। ਫ੍ਰੀ ਆਫ ਕੋਸਟ ਹੈ ਔਰ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਤੁਸੀਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਉੱਥੇ ਪਹੁੰਚੋ। ਇੱਕ ਬਹੁਤ ਹੀ ਵੱਡੇ ਪੱਧਰ ਤੇ ਜਿਹੜਾ ਪ੍ਰੋਗਰਾਮ ਹੈ ਉਹ ਹੋ ਰਿਹਾ। ਸਾਰਿਆਂ ਵਾਸਤੇ ਹੀ ਇੱਕ ਸਭ ਨੂੰ ਇੱਕ ਬਹੁਤ ਉੱਥੇ ਪ੍ਰੋਗਰਾਮ ਦੇ ਵਿੱਚ ਆ ਕੇ ਇੱਕ ਬਹੁਤ ਅੱਛਾ ਲੱਗੇਗਾ ਤੇ ਮੈਨੂੰ ਸਾਰਿਆਂ ਨੂੰ ਅਪੀਲ ਹੈ ਕਿ ਉੱਥੇ ਜ਼ਰੂਰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚੋ ਤੇ ਉਹਨਾਂ ਦੇ ਹੀ ਬਲੀਦਾਨ ਦੀ ਜਿਹੜੀ ਕਹਾਣੀ ਹੈ ਕਿ ਔਰ ਉਹਨਾਂ ਨੇ ਕਿਵੇਂ ਇੱਕ ਆਪਸੀ ਭਾਈਚਾਰੇ ਨੂੰ ਬਣਾਉਣ ਵਾਸਤੇ ਸੰਦੇਸ਼ ਜਿਹੜਾ ਦਿੱਤਾ ਸੀਗਾ ਔਰ ਸ਼ਹੀਦੀ ਉਹਦੇ ਵਿੱਚ ਆਪਣੀ ਦਿੱਤੀ, ਉਹਨੂੰ ਯਾਦ ਕਰਦੇ ਹੋਏ ਇਹ ਸਮਾਗਮ ਜਿਹੜਾ ਉਹ ਲਿਖਿਆ ਗਿਆ।